ਭਗਤ ਕਬੀਰ ਸਦਾ ਜਾਮੇ ਸਭ ਲੋਚਨ, ਜਿਹੜੇ ਨਿਰੰਕਾਰ ਨੂੰ ਯਾਦ ਕਰਦੇ ਸੀ, ਕਿਉਂਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਪਹਿਲੀ ਵਾਰ ਦੀ ਤੇਈਵੀਂ ਪੌੜੀ 'ਚ ਜਦੋਂ ਇਹ ਜ਼ਿਕਰ ਕੀਤਾ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ, ਕਿ ਨਿਰੰਕਾਰ ਪਰਮੇਸ਼ਰ ਨੇ ਇੱਕ ਪੁਕਾਰ ਸੁਣੀ ਤੇ ਗੁਰੂ ਨਾਨਕ ਦਾ ਰੂਪ ਹੋ ਕੇ ਜਗਤ ਵਿੱਚ ਉਹ ਆਇਆ, ਆਪਣਾ ਰੂਪ ਗੁਰੂ ਨਾਨਕ ਨੂੰ ਜਗਤ ਦੇ ਅੰਦਰ ਭੇਜਿਆ। ਉਹ ਪੁਕਾਰ ਕੀ ਸੀ? ਜਦੋਂ ਰੱਬ ਦੇ ਨਾਮ ਤੇ, ਧਰਮ ਦੇ ਨਾਮ ਤੇ ਸੰਸਾਰ ਦੇ ਅੰਦਰ ਜ਼ੁਲਮ ਬਹੁਤ ਹੋ ਰਿਹਾ, ਜੇ ਉਸ ਵਕਤ ਦੀ ਪੁਕਾਰ ਨੂੰ ਜਾਣਨਾ ਹੋਵੇ ਨਾ, ਤੇ ਚਾਰ ਬਾਤਾਂ ਆਪਾਂ ਸੰਖੇਪ ਵਿੱਚ ਵਾਚਣ ਦਾ ਯਤਨ ਕਰੀਏ। ਰਾਜੇ ਕਿਹੋ ਜਿਹੇ ਸੀ, ਧਰਮ ਕਿਹੋ ਜਿਹਾ ਪੱਖ ਸੀ, ਸਮਾਜ ਕਿਹੋ ਜਿਹਾ ਸੀ ਤੇ ਆਰਥਿਕ ਪੱਖ ਕਿਹੋ ਜਿਹਾ। ਜੇ ਰਾਜੇ ਦੀ ਗੱਲ ਕਰੀਏ, ਉਸ ਵਕਤ ਦੇ ਹਾਲਾਤ ਨੇ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਜਿਸ ਰਾਜੇ ਨੇ ਪਰਜਾ ਦੀ ਰਾਖੀ ਕਰਨੀ ਹੈ, ਉਹ ਜ਼ੁਲਮ ਕਰ ਰਿਹਾ, ਅਤਿਆਚਾਰ ਕਰ ਰਿਹਾ। ਅਸਲ ਦੇ ਵਿੱਚ ਰਾਜ ਕਰਨ ਵਾਲਾ ਜਿਹੜਾ ਸੇਵਾ ਕਰਨ ਵਾਲਾ ਪੱਖ ਸੀ, ਇੱਥੇ ਸੰਨ ਸੱਤ ਸੌ ਬਾਰਾਂ ਪਹਿਲਾ ਹਮਲਾ ਕੀਤਾ ਹੈ ਮੁਹੰਮਦ ਬਿਨ ਕਾਸਮ ਨੇ। ਇੱਕ ਸੌ ਸਤਾਰਾਂ ਸਿਪਾਹੀਆਂ ਦੇ ਨਾਲ ਹਮਲਾ ਕਰਦਾ ਹੈ, ਸਿੰਧ ਦੇ ਰਾਜੇ ਨੂੰ ਮਾਰ ਕੇ ਇੱਥੋਂ ਦਾ ਰਾਜਾ ਬਣ ਜਾਂਦਾ ਹੈ। ਕਿਉਂਕਿ ਪਤਾ ਲੱਗਾ ਭਾਰਤ ਦੇ ਲੋਕ ਇਹ ਦਾਅਵਾ ਕਰਦੇ ਨੇ ਅਹਿੰਸਾ ਪਰਮੋ ਧਰਮਾ, ਹਥਿਆਰ ਫੜਨ ਤੋਂ ਵੀ ਡਰਦੇ ਨੇ, ਹਥਿਆਰਾਂ ਤੋਂ ਇੰਨਾ ਦੂਰ ਹੋ ਗਏ ਨੇ ਕਿ ਸ਼ਸਤਰਾਂ ਦੇ ਨਾਂ ਦੇ ਪਾਸੇ ਭੱਜਦੇ ਨੇ, ਸ਼ਸਤਰਾਂ ਤੋਂ ਨਫ਼ਰਤ ਕਰਨ ਲੱਗ ਪਏ ਨੇ, ਸ਼ਸਤਰਾਂ ਤੋਂ ਡਰਨ ਲੱਗ ਪਏ ਨੇ। ਤੇ ਕਹਿੰਦੇ ਮੁਹੰਮਦ ਬਿਨ ਕਾਸਮ ਨੂੰ ਪਤਾ ਲੱਗਾ ਭੇਡਾਂ ਬੱਕਰੀਆਂ ਚਾਰਨ ਵਾਲਾ ਆਪਣੇ ਨਾਲ ਦੇ ਇੱਕ ਸੌ ਸਤਾਰਾਂ ਭੇਡਾਂ ਬੱਕਰੀਆਂ ਚਾਰਨ ਵਾਲੇ ਇਕੱਠੇ ਕਰਦਾ ਹੈ ਤੇ ਸਿੰਧ ਦੇ ਰਾਜੇ ਨੂੰ ਮਾਰ ਕੇ ਤੇ ਇੱਥੋਂ ਦਾ ਹਾਕਮ ਬਣ ਜਾਂਦਾ ਹੈ। ਹਮਲਿਆਂ ਦੀ ਸ਼ੁਰੂਆਤ ਹੋ ਗਈ। ਕਦੀ ਗਜਨਵੀ ਵਰਗੇ ਚੜ੍ਹ ਕੇ ਆਉਂਦੇ ਨੇ, ਗੌਰੀ ਵਰਗੇ ਚੜ੍ਹ ਕੇ ਆਉਂਦੇ ਨੇ। ਜਦੋਂ ਤੈਮੂਰ ਲੰਗ ਹਮਲਾ ਕਰਨ ਲੱਗਾ, ਉਹਦੇ ਬਾਰੇ 'ਚ ਇੱਕ ਸਾਖੀਕਾਰ ਨੇ ਲਿਖਿਆ, ਕਹਿੰਦੇ ਜਦੋਂ ਇਹ ਆਪਣੇ ਘੋੜੇ ਤੇ ਸਵਾਰ ਹੋਇਆ, ਕਹਿੰਦੇ ਇਹਦੀ ਇੱਕ ਲੱਤ ਨਹੀਂ ਸੀ। ਮਾਂ ਇਹਦੇ ਕੋਲ ਆਈ, ਕਹਿਣ ਲੱਗੀ ਪੁੱਤ ਕਿੱਥੇ ਚੱਲਿਆ ਏਂ? ਕਹਿੰਦਾ ਮੈਂ ਭਾਰਤ ਹਿੰਦੁਸਤਾਨ ਦੀ ਧਰਤੀ ਤੇ ਹਮਲਾ ਕਰਨ ਚੱਲਿਆ। ਕਹਿਣ ਲੱਗੇ ਪੁੱਤ ਤੈਨੂੰ ਪਤਾ ਏ ਜਿਹੜੇ ਦੇਸ਼ ਤੇ ਹਮਲਾ ਕਰਨ ਚੱਲਿਆ ਏਂ ਉੱਥੇ ਤੇਤੀ ਕਰੋੜ ਦੇਵੀ ਦੇਵਤਿਆਂ ਦੀ ਪੂਜਾ ਹੁੰਦੀ ਹੈ, ਉਹ ਸਰਾਪ ਦੇ ਕੇ ਭਸਮ ਕਰ ਦੇਣਗੇ, ਨਾਲੇ ਪੁੱਤ ਤੇਰੀ ਤੇ ਇੱਕ ਲੱਤ ਵੀ ਹੈ ਨਹੀਂ। ਤੇ ਤੈਮੂਰ ਲੰਗ ਕਹਿੰਦਾ ਮਾਂ ਮੈਂ ਤੈਨੂੰ ਇੱਕ ਵਿਸ਼ਵਾਸ ਦਿਵਾਉਣਾ, ਮੈਂ ਜਿਹੜੇ ਦੇਸ਼ ਤੇ ਹਮਲਾ ਕਰਨ ਵਾਸਤੇ ਚੱਲਿਆ, ਤੂੰ ਕਹਿੰਨੀ ਐ ਮੇਰੀ ਇੱਕ ਲੱਤ ਹੈ ਨਹੀਂ, ਮੈਂ ਦਾਅਵੇ ਨਾਲ ਕਹਿੰਦਾ ਜਿਸ ਦੀਆਂ ਦੋਵੇਂ ਲੱਤਾਂ ਵੀ ਨਾ ਹੋਣ ਉਹ ਵੀ ਉਸ ਦੇਸ਼ ਤੇ ਆਸਾਨੀ ਨਾਲ ਹਮਲਾ ਕਰਕੇ ਉੱਥੋਂ ਦਾ ਰਾਜਾ ਬਣ ਸਕਦਾ ਹੈ, ਉੱਥੇ ਰਾਜ ਭਾਗ ਪ੍ਰਾਪਤ ਕਰ ਸਕਦਾ ਹੈ। ਇਹ ਸ਼ਬਦ ਇਸ ਦੇਸ਼ ਦੀ ਅਣਖ ਤੇ ਗੈਰਤ ਕਿਸ ਅਵਸਥਾ ਤੱਕ ਪਹੁੰਚੀ ਸੀ, ਇਸ ਗੱਲ ਨੂੰ ਇਤਿਹਾਸਕ ਤੌਰ ਤੇ ਪ੍ਰਗਟ ਕਰਦੇ ਨੇ ਜਿਹੜੇ ਕਹਿੰਦੇ ਸੀ, ਹਮ ਤੋ ਤੋਲਣ ਜਾਣੇ ਤਕੜੀ, ਨੰਗੀ ਕਰਦ ਕਬੂ ਨਹੀਂ ਪਕੜੀ, ਚਿੜੀ ਉੜੇ ਡਰ ਸੇ ਮਰ ਜਾਏ, ਇਨ ਤੁਰਕਨ ਸੇ ਕੈਸੇ ਲੜ ਪਾਏ। ਲੋਧੀਆਂ ਦਾ ਰਾਜ ਆਇਆ, ਲੋਧੀਆਂ ਤੋਂ ਬਾਅਦ ਬਾਬਰ ਚੜ੍ਹ ਕੇ ਆਇਆ, ਇੱਥੇ ਦੇਸ਼ ਗੁਲਾਮਾਂ ਦਾ ਗੁਲਾਮ ਬਣਦਾ ਹੈ। ਇਹ ਹਾਲਾਤ ਗੁਰੂ ਨਾਨਕ ਨੇ ਵੀ ਬਾਣੀ ਵਿੱਚ ਚਾਰ ਸ਼ਬਦਾਂ ਦੇ ਵਿੱਚ ਬਿਆਨ ਕੀਤੇ ਨੇ। ਉਹਨਾਂ ਦਾ ਮੁਕਾਬਲਾ ਕਰਨ ਦੀ ਥਾਂ ਸ਼ਾਹਾਂ ਸੁਰਤ ਗਵਾਈਆਂ, ਰੰਗ ਤਮਾਸ਼ੇ ਚਾਏ, ਬਾਬਰ ਵਾਣੀ ਫਿਰ ਗਈ, ਕੋਇਰ ਨਾ ਰੋਟੀ ਖਾਏ, ਰਾਜੇ ਸ਼ੀਂਹ ਮੁਕੱਦਮ ਕੁੱਤੇ ਹਾਲਾਤ ਬਣੇ ਨੇ। ਦੂਜਾ ਪੱਖ ਵੇਖੀਏ ਧਰਮ ਦਾ, ਦੋ ਵੱਡੇ ਧਰਮ ਸੀ ਹਿੰਦੂ ਤੇ ਮੁਸਲਮਾਨ, ਪਰ ਇਹਨਾਂ ਦੀ ਹਾਲਤ ਭਾਈ ਗੁਰਦਾਸ ਜੀ ਨੇ ਦੱਸੀ ਹੈ, ਇਹ ਧਰਮ ਦੇ ਨਾਂ ਤੇ ਇੱਕ ਦੂਜੇ ਦੇ ਨਾਲ ਹੀ ਝਗੜ ਰਹੇ ਸਨ। ਲੋਕਾਂ ਨੂੰ ਜੀਵਨ ਜਾਚ ਕੀ ਦੱਸਣੀ, ਇਹ ਇੱਕ ਦੂਜੇ ਤੇ ਵੱਡਾ ਆਪਣੇ ਆਪ ਨੂੰ ਦੱਸਣ ਲਈ ਹਾਲਾਤ ਕੀ ਬਣੇ। ਚਾਰ ਵਰਨ ਚਾਰ ਮਜਹਬਾਂ, ਜੱਗ ਵਿੱਚ ਹਿੰਦੂ ਮੁਸਲਮਾਨੇ, ਖੁਦੀ ਬਖੀਲੀ ਤਕੱਬਰੀ, ਖਿੱਚੋ ਤਾਨ ਕਰੇਨ ਧਿੰਗਾਣੇ। ਹਾਲਾਤ ਬਣ ਗਏ ਗੰਗ ਬਨਾਰਸ ਹਿੰਦੂਆਂ, ਮੱਕਾ ਕਾਬਾ ਮੁਸਲਮਾਨੇ। ਇਹਨਾਂ ਦੀ ਅਵਸਥਾ ਬਣ ਗਈ ਸੁੰਨਤ ਮੁਸਲਮਾਨ ਦੀ, ਤਿਲਕ ਜੰਜੂ ਹਿੰਦੂ ਲੋਬਾਣੇ। ਰਾਮ ਰਹੀਮ ਕਹਾਇਂਦੇ, ਇੱਕ ਨਾਮ ਦੋਏ ਰਾਹ ਭੁਲਾਣੇ। ਵੇਦ ਕਤੇਬ ਭੁਲਾਏ ਕੇ, ਧਰਮ ਗ੍ਰੰਥਾਂ ਨੂੰ ਨਹੀਂ ਪੜ੍ਹਦੇ ਕਿ ਉਹ ਚ ਦੱਸਿਆ ਕੀ ਹੈ, ਉਪਦੇਸ਼ ਕੀ ਹੈ। ਕੇਵਲ ਤੇ ਕੇਵਲ ਧਰਮ ਦੇ ਨਾਂ ਤੇ ਨਫ਼ਰਤ ਦਾ ਬੋਲਬਾਲਾ ਹੈ। ਵੇਦ ਕਤੇਬ ਭੁਲਾਏ ਕੈ, ਮੋਹੇ ਲਾਲਚ ਦੁਨੀ ਸ਼ੈਤਾਣੇ। ਸੱਚ ਕਿਨਾਰੇ ਰਹਿ ਗਿਆ, ਸੱਚ ਦੀ ਖੋਜ ਕਿਸੇ ਨੇ ਨਹੀਂ ਕੀਤੀ, ਸੱਚ ਪਾਸੇ ਰਹਿ ਗਿਆ। ਖੈ ਮਰਦੇ ਬਾਹਮਣ ਮੌਲਾਣੇ, ਸਿਰੋਂ ਨਾ ਮਿਟੇ ਆਵਣ ਜਾਣੇ। ਕਿਉਂਕਿ ਧਰਮ ਤੇ ਖੰਭ ਲਾ ਕੇ ਉੱਡ ਚੁੱਕਿਆ ਸੀ ਤੇ ਜਿਨ੍ਹਾਂ ਨੇ ਸੇਧ ਦੇਣੀ ਸੀ ਉਹ ਕਾਜੀ, ਬ੍ਰਾਹਮਣ ਤੇ ਜੋਗੀ ਤੀਨੇ ਉਜਾੜੇ ਕਾ ਬੰਦ ਬਣੇ ਹੋਏ ਸਨ। ਫਿਰ ਸਮਾਜ ਦੀ ਹਾਲਤ, ਜਿੱਥੇ ਧਰਮ ਦੇ ਨਾਂ ਤੇ ਲੜਾਈ ਹੈ, ਉੱਥੇ ਸਨਾਤਨ ਮਤ ਜਿਹੜਾ ਹੈ ਇਹ ਜਾਤ ਪਾਤ ਵਿੱਚ ਵੰਡਿਆ ਹੈ। ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼ ਧਰਮ ਦੇ ਨਾਂ ਤੇ ਵਿਤਕਰੇ ਨੇ। ਜਿੱਥੇ ਔਰਤ ਨੂੰ ਬਰਾਬਰੀ ਦਾ ਅਧਿਕਾਰ ਨਹੀਂ, ਉੱਥੇ ਸ਼ੂਦਰ ਦੇ ਵਾਸਤੇ ਵੀ ਕੇਵਲ ਧੱਕੇ ਨੇ। ਭਗਤ ਨਾਮਦੇਵ ਜੀ ਦੀ ਉਦਾਹਰਨ ਇਸ ਤੋਂ ਵੱਡੀ ਮਿਸਾਲ ਨਹੀਂ ਮਿਲ ਸਕਦੀ। ਔਂਡਾ ਨਾਮ ਦਾ ਅਸਥਾਨ ਮਹਾਰਾਸ਼ਟਰ ਦੀ ਧਰਤੀ।